ਭਾਜੀ, ਔਕੜਾਂ ਦਾ ਤਾਂ ਬਹੁਤ ਨੇ, ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਨਤੀ ਆ ਭਾਜੀ, ਕੋਈ ਏਜੰਟਾਂ ਧੱਕੇ ਚੜ੍ਹ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਨੂੰ ਜਾਓ। ਭਾਜੀ, ਇੱਥੇ ਖਾ ਲਓ, ਥੋੜ੍ਹੀ ਖਾ ਲਓ, ਕਿਤੇ ਧੱਕੇ ਨਾ ਚੜੋ ਭਾਜੀ। ਨਾ ਖਾਣ ਨੂੰ ਮਿਲਦਾ, ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ। ਜਦੋਂ ਘਰੋਂ ਚੱਲੇ ਸੀ, ਮਤਲਬ ਕਿ ਹਿਸਾਬ ਲਾ ਲਓ ਭਾਜੀ, 30-35 ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ, ਜਿਹੜੇ ਰਸਤੇ ਸਾਡੇ ਕੋਲ ਖੋਹ ਲਏ ਆ।
ਕਿੱਥੋਂ ਕਿੱਥੋਂ ਤੁਸੀਂ ਵੀਜ਼ਾ
ਏਜੰਟ ਨੇ ਤੁਹਾਨੂੰ ਸਿੱਧਾ ਕਹਿ ਕਿ ਖੜਿਆ ਕਿ?
ਇੱਥੋਂ ਭਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ, ਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ। ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ। ਫਲਾਈਟ ਦੀ ਟਿਕਟ ਆਈ ਆ, ਸਟੇ ਵਾਲੀ ਫਲਾਈਟ ਆ ਜੀ, ਬੰਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ। ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧਾ?
ਭਾਜੀ, ਉੱਥੋਂ ਉਹਨਾਂ ਨੇ ਲੈਟਿਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ। ਭਾਜੀ, ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫਿਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਇਨਸਾਨ ਆ ਬਾਈ, ਭੁੱਖ ਤਾਂ ਲੱਗਦੀ ਆ। ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, 2 ਦਿਨ। ਭਾਜੀ ਬਹੁਤ
America ਤੱਕ ਪਹੁੰਚੇ ਕਿਸ ਤਰੀਕੇ ਨਾਲ, ਤੁਰ ਕੇ ਕਿ ਕਿਸੇ ਵਾਹਨ ਤੇ?
ਭਾਜੀ, ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ 'ਤੇ ਕੱਢਿਆ, ਲਗਭਗ 15 ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ 'ਤੇ, ਉਹ ਵੀ 5 ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ। ਉਸ ਤੋਂ ਬਾਅਦ ਫਿਰ ਰੋਡ 'ਤੇ ਫਿਰ 40-45 ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ 17 ਕੁ 18 ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ। ਉਹ ਵੀ ਇੱਦਾਂ ਸੀ ਕਿ ਇੱਕ ਸਾਈਡ 'ਤੇ ਖੱਡ ਹੀ ਆ, ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ।
ਕਿਸੇ ਨਾਲ ਦੇ ਨਾਲ ਕੋਈ ਮਿਸਹੈਪਨਿੰਗ ਹੋਈ ਹੋਵੇ?
ਭਾਜੀ, ਬਹੁਤ ਕੁਛ ਦੇਖਿਆ ਜੀ ਰਸਤੇ 'ਚ। ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਓ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ।
ਤੇ ਤੁਹਾਡੇ ਸੀਗੇ ਜਾਂ ਬਾਰਡਰ ਤੋਂ ਪਿੱਛੇ ਸੀ?
ਨਹੀਂ, ਬਾਰਡਰ ਤੋਂ ਹੀ ਪੁਲਿਸ ਉੱਥੋਂ ਚੱਕ ਕੇ ਗਏ ਜੀ।
ਅੱਛਾ, ਕੋਈ ਪਤਾ ਕਿਹੜਾ ਬਾਰਡਰ ਸੀ ਉਹ?
ਤੇ ਮੈਕਸੀਕੋ ਤੋਂ ਭਾਜੀ ਐਂਟਰ ਹੋਏ ਆ। ਤੇਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਹੀ ਐਂਟਰ ਹੋਏ ਆ। ਉਸ ਤੋਂ ਅੱਗੇ ਜਦੋਂ ਮੈਂ ਤੇ ਭਾਜੀ ਪੁਲਿਸ ਵਾਲਿਆਂ ਨੇ ਚੱਕ ਲਿਆ ਉੱਥੋਂ, ਆਰਮੀ ਵਾਲਿਆਂ ਨੇ, ਫਿਰ ਉਹਨਾਂ ਨੇ 14 ਦਿਨ ਸਾਨੂੰ ਜੇਲ੍ਹ 'ਚ ਹੀ ਰੱਖਿਆ, ਨਾ ਕਮਰੇ 'ਚੋਂ ਬਾਹਰ ਕੱਢਿਆ, ਨਾ ਸਾਨੂੰ ਮਤਲਬ ਸੂਰਜ ਦੀ ਹਵਾ, ਨਾ ਪਾਣੀ, ਕੁਛ ਨਹੀਂ ਮਿਲਿਆ। ਸਾਨੂੰ ਕਮਰੇ ਦੇ ਉੱਥੇ ਕੈਦ ਕਰਕੇ ਰੱਖਿਆ। ਅਸੀਂ ਤਾਂ ਹਾਲੇ ਭਾਜੀ ਇਕੱਲੇ ਅੱਜ 104 ਬੰਦੇ ਡਿਪੋਰਟ ਹੋ ਕੇ ਆਏ ਆ। ਆਪਣੇ ਉੱਥੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ, ਹੌਲੀ ਹੌਲੀ ਸਾਰੇ ਹੀ ਆ ਰਹੇ ਨੇ।
ਤੁਸੀਂ ਅਮਰੀਕਾ ਦਾ ਬਾਰਡਰ ਟੱਪਿਆ ਨਹੀਂ ਸੀ ਇਹਦਾ ਮਤਲਬ?
ਨਹੀਂ, ਬਾਰਡਰ ਟੱਪ ਕੇ ਭਾਜੀ ਪਾਰ ਹੋਏ ਹਾਂ ਅਸੀਂ।
ਅੱਛਾ, ਟੱਪ ਕੇ ਅਰੈਸਟ ਹੋਏ?
ਹਾਂਜੀ।
ਤੇ ਦਿੱਲੀ ਤੋਂ ਕਤਰ, ਕਤਰ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਹਰ ਆਏ ਨਿਕਲੇ ਤੇ ਮੈਂ ਫਿਰ 2 ਕੁ ਦਿਨ ਹੋਟਲ 'ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਹੈ। ਪੇਰੂ ਤੱਕ ਅਸੀਂ ਬੱਸਾਂ 'ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਫਿਰ ਬਾਈ ਉੱਥੇ ਟੈਕਸੀਆਂ ਰਾਹੀਂ ਗਏ ਪੇਰੂ, ਕੋਕਲੀ, ਕੋਲੰਬੀਆ ਤੇ ਫਿਰ ਕਪੂਰਗਾਨਾ, ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ। ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ 'ਤੇ ਜਾਏਂਗਾ, ਕਰੂਜ਼ 'ਤੇ ਜਿਹਨੂੰ ਕਹਿੰਦੇ, ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ। ਫਿਰ ਪਨਾਮਾ, ਫਿਰ ਡੋਂਕੀ ਲੱਗੀ।
ਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਮੁੰਡਾ ਮਰਿਆ ਵੀ ਇੱਥੇ, ਇੱਕ ਸਮੁੰਦਰ 'ਚ ਡੁੱਬ ਗਿਆ ਸੀ ਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਹੀ ਪਹੁੰਚੇ ਡੋਂਕੀ 2 ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ।
ਮੈਕਸੀਕੋ ਤੋਂ ਅੱਗੇ ਕਿਸ ਤਰ੍ਹਾਂ ਗਏ?
ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਸੀ ਉਹਨੇ ਡੋਂਕਰ ਨੇ।
ਕੋਈ ਸਮੁੰਦਰ ਦੀ ਡੋਂਕੀ ਵੀ ਲੱਗੀ?
ਸਮੁੰਦਰ ਦੀ ਡੋਂਕੀ ਲੱਗੀ ਹੈ 4 ਘੰਟੇ ਦੀ, ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚੱਲੀ ਸੀ। ਉਹਦੇ ਚੋਂ ਅਸੀਂ 8-9 ਜਣੇ ਸੀ, ਜਿਹਦੇ ਵਿੱਚੋਂ ਅਸੀਂ ਬਚ ਗਏ।
ਜਦੋਂ ਤੁਸੀਂ ਇੱਥੋਂ ਚੱਲੇ ਸੀ, ਏਜੰਟ ਦੇ ਨਾਲ ਕਿਹੋ ਜਿਹੀ ਗੱਲਬਾਤ ਕੀਤੀ ਵੀ ਡੌਂਕੀ ਰਾਹੀਂ ਜਾਓਗੇ ਕਿ ਸਿੱਧੀ ਫਲਾਈਟ ਸੀ? ਕੀ ਉਹਨਾਂ ਨੇ ਏਜੰਟ ਨੇ ਦੱਸਿਆ?
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਯੂਰਪ ਦਾ ਵੀਜ਼ਾ ਦਵਾਊਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਊਂਗਾ। ਤੇ ਫਿਰ ਉੱਥੇ ਗਏ, ਉਹਨੂੰ ਕਹਿੰਦਾ ਨਹੀਂ, ਇਹ ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਉੱਥੋਂ ਕਤਰ ਘੱਲਿਆ, ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ 42 ਲੱਖ ਰੁਪਏ।
ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ, ਖਾਣ ਪੀਣ ਦਾ ਕੀ ਪ੍ਰਬੰਧ ਸੀ, ਕਿੱਦਾਂ?
ਖਾਣ ਪੀਣ ਦਾ ਆਹੀ ਚੌਲ ਜਿਹੇ ਮਿਲ ਜਾਂਦੇ ਸੀ ਕਦੇ ਕਦਾਈ, ਨਹੀਂ ਤਾਂ 4-4 ਦਿਨ ਕਦੇ ਵਾਰੀ ਭੁੱਖੇ ਰਹੀਦਾ ਸੀ। ਕਦੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ, ਬਸ ਇਹੀ ਖਾ ਲੈਣੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰ ਦੇਣ, ਸਾਡੀ ਮਦਦ ਕਰਨ।
ਏਜੰਟਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਏਜੰਟਾਂ ਦੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਕਿ ਜਿਹੜਾ ਬੰਦੇ ਨੂੰ 2 ਨੰਬਰ 'ਚ ਨਾ ਪਾਇਆ ਜਾਵੇ। ਜੇ ਪਾਉਣਾ ਹੋਵੇ ਤਾਂ 1 ਨੰਬਰ ਦੇ ਵਿੱਚ ਬੰਦੇ ਨੂੰ ਘੱਲਿਆ ਜਾਵੇ, ਕਿ 2 ਨੰਬਰ ਦੇ ਵਿੱਚ ਨਾ ਘੱਲਿਆ ਜਾਵੇ, ਕਿ ਜਿਹੜੀ ਮਤਲਬ ਕਿ ਇਹਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ ਬਸ।
ਜਿਹੜੇ America ਤੋਂ amritsar ਏਅਰਪੋਰਟ ਤੇ ਉਪੜੇ ਸੀ ਔਰ ਮੈਂ ਪਹਿਲਾਂ ਤਾਂ ਇਹ ਅਰਦਾਸ ਕਰਦਾ ਸੱਚੇ ਪਾਤਸ਼ਾਹ ਦਾ ਧੰਨਵਾਦ ਕਿ ਸੁੱਖ ਸਵੀਲੀ ਆਪਣੇ ਘਰੇ ਆ ਗਏ। ਜਿੱਦਾਂ ਦੇ ਟਰੰਪ ਦੇ ਰਾਸ਼ਟਰਪਤੀ ਦੇ ਬਿਆਨ ਸੀਗੇ, ਉਹਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਸਾਡੇ ਬੱਚੇ ਗਏ ਆ, ਥੋੜ੍ਹੇ ਘਬਰਾਏ ਹੋਏ ਸੀਗੇ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਵੀ ਤਾਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਇਹ ਜੋ ਰੋਜੀ ਰੋਟੀ ਕਮਾਉਣ ਲਈ ਉੱਥੇ ਗਏ ਸੀਗੇ, ਲੱਖਾਂ ਰੁਪਏ ਲਾਏ, ਅੱਜ ਆਪਣੇ ਘਰ ਚਲੋ ਪਰਿਵਾਰ 'ਚ ਆ ਵੀ ਗਏ ਆ, ਪਰ ਸਾਨੂੰ ਸਾਰਿਆਂ ਨੂੰ ਇਹਨਾਂ ਬਾਰੇ, ਬੱਚੇ ਜਿੰਨੇ ਵੀ ਡਿਪੋਰਟ ਹੋ ਕੇ ਆਏ ਆ, ਇਹਨਾਂ ਬਾਰੇ ਸਾਰਿਆਂ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕੀਤਾ ਜਾਵੇ ਤਾਂ ਕਿ ਆਪਣੀ ਜਿਹੜੀ ਰੋਜੀ ਰੋਟੀ ਆ ਉਹ ਕਮਾ ਸਕਣ ਤਾਂ ਜਿਹੜਾ ਲਾਸ ਹੋਇਆ ਉਹਨੂੰ ਕਵਰ ਕਰ ਸਕਣ। ਮੇਰੇ ਖਿਆਲ ਸਾਡੇ ਮੰਤਰੀ ਸਾਹਿਬ ਤਾਂ ਏਅਰਪੋਰਟ ਤੇ ਤੁਹਾਨੂੰ NRIs ਮਿਲੇ ਹੀ ਆ, ਧਾਰੀਵਾਲ ਸਾਹਿਬ, ਤਾਂ ਉਹਨਾਂ ਨੇ ਵੀ ਜਿਹੜੀ ਸੈਂਟਰ ਦੇ NRIs ਮੰਤਰੀ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਹੈਲਪ ਕਰ ਸਕੀਏ, ਕਿਉਂਕਿ ਸਾਰੇ ਇਹ ਵੀ ਮੈਰਿਡ ਨੇ, ਇਹਨਾਂ ਦੇ ਵੀ ਬੱਚੇ ਆ, ਇਹ ਦਾਰਾਪੁਰ ਤੋਂ ਨੇ, ਉਹ ਟਾਹਲੀ ਤੋਂ ਨੇ।
ਹਾਂਜੀ, ਤਾਂ ਇਹਨਾਂ ਦਾ ਕੋਈ ਜਿਹੜਾ ਲਾਸ ਹੋਇਆ ਆ, ਉਹ ਵੀ ਭਰਪਾਈ ਕਰਨੇ ਦੀ ਕੋਸ਼ਿਸ਼ ਕਰਾਂਗੇ। ਬਾਕੀ ਗੌਰਮੈਂਟ ਇਹਨਾਂ ਦੇ ਨਾਲ ਹੈ ਸਾਰੀ।
ਐਮਐਲਏ ਸਾਹਿਬ, ਜੇਕਰ ਗੱਲ ਕਰੀਏ ਤਾਂ ਟਰੰਪ ਸਰਕਾਰ ਨੇ ਬਣਦੇ ਸਾਰ ਹੀ ਇਹ ਅਨਾਉਂਸ ਕਰ ਦਿੱਤਾ ਸੀ ਕਿ ਜਿਹੜੇ ਨਜਾਇਜ਼ ਤੌਰ 'ਤੇ ਭਾਰਤੀ ਹੈ ਜਾਂ ਕਿਸੇ ਵੀ ਕੰਟਰੀ ਦੇ ਆ, ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਡਿਪੋਰਟ ਕੀਤਾ ਜਾਏਗਾ। ਕੀ ਸਰਕਾਰ ਨੇ ਕੋਈ ਉਪਰਾਲਾ ਕੀਤਾ ਸੀ, ਭਾਰਤ ਸਰਕਾਰ ਨੇ ਕੋਈ ਉਪਰਾਲਾ ਇਹੋ ਜਿਹਾ ਕੀਤਾ ਕਿ ਅਸੀਂ ਇਹਨਾਂ ਦਾ ਕੋਈ ਬਚਾਅ ਕਰ ਸਕੀਏ?
ਦੇਖੋ, ਭਾਰਤ ਸਰਕਾਰ ਹੀ ਉਹਨਾਂ ਨਾਲ ਗੱਲ ਕਰ ਸਕਦੀ ਹੈ, ਸੂਬਾ ਸਰਕਾਰ ਨਹੀਂ ਗੱਲ ਕਰ ਸਕਦੀ। ਤਾਂ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਸੈਂਟਰ ਦੇ ਵਜ਼ੀਰ ਨੇ NRIs, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਤੇ ਲੇਕਿਨ ਇਹ ਹੁੰਦਾ ਹੈ ਕਿ ਜਿਸ ਦਿਨ ਕਾਨੂੰਨ ਬਣੇ, ਉਸ ਦਿਨ ਤੋਂ ਜਿਹੜਾ ਅਗਲਾ ਟਾਈਮ ਹੈ ਉਹ ਲਾਗੂ ਕੀਤਾ ਜਾਂਦਾ ਹੁੰਦਾ ਹੈ। ਜਿਹੜੇ ਪਹੁੰਚ ਗਏ ਸੀ ਵਿਚਾਰੇ, ਉਹਨਾਂ ਨੂੰ ਉਹਨਾਂ ਤੋਂ ਬਾਅਦ ਨਵਿਆਂ ਨੂੰ ਕਹਿ ਦਿੰਦੇ। ਕਈ ਤਾਂ ਬਲੀਵ ਕਰਿਓ 40, 45 45, 50 50 ਲੱਖ ਰੁਪਈਆ ਲਾ ਕੇ ਗਏ ਆ, ਤਾਂ ਕਈਆਂ ਨੇ ਤਾਂ ਕਰਜ਼ੇ ਚੱਕੇ ਆ। ਹੁਣ ਸੁਣਦੇ ਹੀ ਆ ਅਸੀਂ ਵੀ, ਪਰ ਫਿਰ ਵੀ ਚਲੋ ਪਰਮਾਤਮਾ ਦੇ, ਪਹਿਲੀ ਤਾਂ ਗੱਲ ਇਹ ਹੈ ਕਿ ਆਪਣੇ ਘਰ ਸੁੱਖ ਸਵੀਲੀ ਪਹੁੰਚ ਗਏ ਆ। ਦੂਸਰਾ, ਪੰਜਾਬ ਗੌਰਮੈਂਟ ਹਮੇਸ਼ਾ ਇਹਨਾਂ ਦੇ ਨਾਲ ਖੜੀ ਆ। ਭਗਵੰਤ ਮਾਨ ਜੀ ਨਾਲ ਵੀ ਗੱਲ ਕਰਾਂਗੇ ਔਰ ਸਾਡੇ NRI ਮੰਤਰੀ ਸਾਹਿਬਾਨ ਜਿਹੜੇ ਉਹ ਵੀ ਟਰਾਈ ਕਰ ਰਹੇ ਆ। ਬੈਸਟ ਟੂ ਬੈਸਟ ਕਰਾਂਗੇ। ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਐਵੇਂ ਨਾ ਏਜੰਟਾਂ ਦੇ ਕੋਲ ਫਸ ਜਾਇਓ, ਕਿਉਂਕਿ ਕੁਦਰਤੀ ਨੈਚੁਰਲ ਹੈ ਕਿ ਜਦੋਂ ਤਾਂ ਆਪਾਂ ਏਜੰਟ ਨੂੰ ਪੈਸੇ ਦਿੰਨੇ ਤਾਂ ਅਸੀਂ ਕਹਿੰਦੇ ਕੰਧ ਨੂੰ ਵੀ ਨਾ ਪਤਾ ਲੱਗੇ। ਪੈਸੇ ਵੀ ਕੈਸ਼ ਦੇ ਦਿੰਨੇ ਆ, ਜਿਨ੍ਹਾਂ ਦੇ ਕਾਨੂੰਨ ਮੁਤਾਬਕ ਨਾ ਤਾਂ ਭਰਵਾਈ ਹੋ ਸਕਦੀ ਆ, ਨਾ ਕੋਈ ਗੱਲ ਆ। ਵੀ ਸਾਰੀ ਸੋਚ ਵਿਚਾਰ ਕਰਨ। ਪੰਜਾਬ ਸਰਕਾਰ ਵੀ ਵੱਧ ਤੋਂ ਵੱਧ ਲੱਗੀ ਹੋਈ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। 10,000 ਭਰਤੀ ਅਸੀਂ, ਤੁਸੀਂ ਦੇਖਿਆ ਹੀ ਆ, ਕੱਲ ਫਿਰ ਇਸ਼ੂ ਕਰਤੀ ਆ ਕਿ ਜਿੰਨੇ ਵੀ ਪੰਜਾਬ ਦੇ ਆਪਣੇ ਨੌਜਵਾਨ ਆ, ਉਹ ਵੱਧ ਤੋਂ ਵੱਧ ਜਿਹੜੇ ਆ ਪੰਜਾਬ ਦੇ ਵਿੱਚ ਹੀ ਜੌਬ ਕਰਨ, ਬਾਹਰ ਨਾ ਜਾਣ। ਤਾਂ ਕੋਸ਼ਿਸ਼ ਹੈ, ਕਿਉਂਕਿ 5 ਸਾਲ, ਹਲੇ ਤਾਂ 3 ਸਾਲ ਹੋਏ ਆ ਸਾਨੂੰ, ਜਿੱਥੇ 70 ਸਾਲ ਦਾ ਸਿਸਟਮ ਖਰਾਬ ਹੈ, ਉਹਨੂੰ ਸੁਧਾਰਨੇ ਨੂੰ ਟਾਈਮ ਲੱਗਣਾ। ਪਰ ਅਸੀਂ ਇਹਨਾਂ ਨੂੰ ਵਿਸ਼ਵਾਸ ਜ਼ਰੂਰ ਦਿਵਾਉਂਦੇ ਆ ਕਿ ਪੰਜਾਬ ਦੇ ਲਈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਚਿੰਤਕ ਆ।